ਅਕਾਲ ਤਖ਼ਤ ਸਾਹਿਬ ਦੀ ਗੱਲ ਹੈ। ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਿੰਨੇ ਵੀ ਸਿੱਖ ਨੇ, ਅਸੀਂ ਸਾਰੇ ਹੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਇਸ ਗੱਲ ਤੇ ਸਮਝ ਨਹੀਂ ਆਈ ਵੀ ਉੱਥੇ ਸਾਰੇ ਗੁਨਾਹ ਇਹਨਾਂ ਨੇ ਮੰਨ ਲਏ ਤੇ ਬਾਹਰ ਆ ਕੇ ਉਹਨਾਂ ਤੋਂ ਮੁਨਕਰ ਹੋ ਗਏ। ਬਿਲਕੁਲ ਇੱਕ ਇੱਕ ਝੰਡੇ ਥੱਲੇ, ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਅਕਾਲੀ ਦਲ ਦਾ ਫਰਜ਼ ਬਣਦਾ ਸੀ, ਜਿਹਦੇ ਤੋਂ ਅਕਾਲੀ ਦਲ ਮੁੱਕਰ ਗਿਆ। ਫਕਰੇ ਕੌਮ ਦਾ ਜਿਹੜਾ ਅਵਾਰਡ ਵਾਪਸ ਲੈ ਲਿਆ ਗਿਆ ਪ੍ਰਕਾਸ਼ ਸਿੰਘ ਬਾਦਲ ਤੋਂ, ਇਹ ਇਤਿਹਾਸ ਦੇ ਵਿੱਚ ਸ਼ਾਇਦ ਦੋਸਾਂਝ ਜੀ ਪਹਿਲੀ ਵਾਰੀ ਹੋਇਆ ਵੀ ਕਿਸੇ ਬੰਦੇ ਦੀ ਮੌਤ ਤੋਂ ਬਾਅਦ ਜਿਹੜਾ ਹੈਗਾ ਅਵਾਰਡ ਵਾਪਸ ਲੈ। ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖ਼ਤ ਸਾਹਿਬ ਦੇ ਉਹ ਜਥੇਦਾਰ ਲੱਗ ਗਏ ਨੇ, ਉਹਨਾਂ ਨੇ ਆਪਣਾ ਸੇਵਾ ਕਾਲ ਜਿਹੜਾ ਉਹ ਸੰਭਾਲ ਲਿਆ। ਪਰ ਇਹ ਕੀ ਗੜਗੱਜ ਸਾਹਿਬ ਨੇ ਇਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਮੈਨੂੰ ਪਹਿਲਾਂ ਵਾਲੇ ਜਥੇਦਾਰਾਂ ਵਾਂਗੂ ਜਲੀਲ ਕਰਕੇ ਲਾਹੋਗੇ? ਦਲ ਨੂੰ ਅਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਕੱਲੇ ਸੁਖਬੀਰ ਸਿੰਘ ਬਾਦਲ ਨੂੰ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੱਲੇ ਸੁਖਬੀਰ ਸਿੰਘ ਬਾਦਲ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਅਕਾਲੀ ਦਲ ਨੂੰ ਤਕੜਾ ਕਰਨਾ ਹੁੰਦਾ ਨਾ, ਤੇ ਫਿਰ ਹੋਰ ਬੜੇ ਜਿਹੜਾ ਬਾਦਲ ਪਰਿਵਾਰ ਨੂੰ ਸਮਰਪਿਤ ਆ, ਗੱਲ ਉਹਦੀ ਹੋਣੀ ਹੈ। ਪੰਥ ਦੀ ਗੱਲ ਕਦੋਂ ਕਰਨ ਦਿੰਦੇ ਇਹ? ਪੰਥ ਦੀ ਗੱਲ ਤਾਂ ਸਾਡੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਦੇ ਕੀਤੀ ਇਹਨਾਂ ਨੇ?
ਬਿਲਕੁਲ।
ਭਾਖੜਾ ਡੈਮ ਸਾਡਾ ਸੀ ਚਲਿਆ ਗਿਆ, ਕਿਤੇ ਉਹਦੀ ਗੱਲ ਕੀਤੀ ਇਹਨਾਂ ਨੇ? ਸਾਡੀ ਨੌਜਵਾਨੀ ਜਹਾਜ਼ ਭਰ ਭਰ ਬਾਹਰ ਜਾ ਰਹੀ ਹੈ, ਕਦੇ ਉਹਦੀ ਗੱਲ ਕੀਤੀ? ਸਾਹਿਬ ਦਾ ਇਹਨਾਂ ਨੇ ਪੰਥ ਪ੍ਰਸਤੀਆਂ ਨੇ। ਚਾਹੀਦਾ ਤਾਂ ਇਹਨਾਂ ਨੂੰ ਇਹ ਸੀ ਵੀ ਇਹ ਲੜਾਈ ਪੰਥ ਦੀ ਲੜਦੇ, ਲੜਾਈ ਸਿੱਖ ਕੌਮ ਦੀ ਲੜੀ ਜਾਂਦੀ, ਲੜਾਈ ਸਾਡੇ ਇਤਿਹਾਸ ਦੀ ਲੜੀ ਜਾਂਦੀ, ਲੜਾਈ ਸਾਡੀਆਂ ਕਿਤਾਬਾਂ ਦੇ ਵਿੱਚੋਂ ਜਿਹੜਾ ਇਤਿਹਾਸ ਹਟਾਇਆ ਗਿਆ ਉਹਦੀ ਲੜੀ ਜਾਂਦੀ। ਤੇ ਲੜਾਈ ਵਾਲੇ ਕੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਤੋਂ ਬਿਨਾਂ ਕੋਈ ਹੋਰ ਬੰਦਾ ਹੀ ਹੈ ਨਹੀਂ ਪ੍ਰਧਾਨਗੀ ਦੇ ਕਾਬਲ। ਸਾਡਾ ਤਾਂ ਇਹ ਮੁੱਦਾ ਨਹੀਂ, ਅਸੀਂ ਤਾਂ ਕਾਂਗਰਸੀ ਬੰਦੇ ਆ, ਸਾਨੂੰ ਤਾਂ ਇਹ ਗੱਲ ਕਹਿਣ ਦਾ ਅਧਿਕਾਰ ਨਹੀਂ, ਪਰ ਫਿਰ ਵੀ ਅਸੀਂ ਪੰਜਾਬ ਦੇ ਹਮਦਰਦ ਹਾਂ, ਪੰਜਾਬ ਹਿਤੈਸ਼ੀ ਹਾਂ। ਅਸੀਂ ਅਕਾਲ ਤਖ਼ਤ ਸਾਹਿਬ ਦੀ ਜ਼ਿੰਮੇਵਾਰੀ ਦੇ ਕੇ ਉਹਦੇ ਅੱਗੇ ਸਮਰਪਿਤ ਹੋ ਜਾਂਦੇ ਆ, ਤੁਸੀਂ ਉਹਨਾਂ ਦੇ ਦੋਸ਼ ਮੜ੍ਹਦੇ ਹੋ, ਤੁਹਾਨੂੰ ਸ਼ਰਮ ਹਯਾ ਹੈ ਮਾੜੀ ਮੋਟੀ?
ਤਾਂ ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਮਸਲਿਆਂ ਨੂੰ ਲੈ ਕੇ ਅਕਸਰ ਹੀ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਅੱਜ ਗੱਲਬਾਤ ਕਰਾਂਗੇ, ਕੁਝ ਪੰਜਾਬ ਦੇ ਅਹਿਮ ਮੁੱਦੇ ਨੇ। ਸਾਡੇ ਨਾਲ ਸਰਦਾਰ ਰਘਵੀਰ ਸਿੰਘ ਜੀ ਮੌਜੂਦ ਨੇ। ਪਹਿਲਾਂ ਆਪਾਂ ਰਘਵੀਰ ਸਿੰਘ ਜੀ ਦਾ ਸਵਾਗਤ ਕਰ ਲਈਏ। ਰਘਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਘਵੀਰ ਜੀ, ਆਪਾਂ ਮਸਲੇ ਦੀ ਗੱਲ ਕਰੀਏ ਤਾਂ ਇਸ ਵਕਤ ਸਭ ਤੋਂ ਵੱਡਾ ਮਸਲਾ ਜੇ ਗੱਲ ਕਰੀਏ ਤਾਂ ਇਸ ਟਾਈਮ ਸਿਆਸਤ ਦੇ ਵਿੱਚ ਜਿਹੜਾ ਭਖਿਆ ਹੋਇਆ, ਇੱਕ ਤਾਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਜੋ ਕਾਰਵਾਈ ਹੈਗੀ ਆ ਸਰਕਾਰ ਵੱਲੋਂ ਕੀਤੀ ਗਈ ਹੈਗੀ ਆ, ਤੇ ਦੂਜਾ ਇਸ ਸਮੇਂ ਅਕਾਲੀ ਦਲ ਨੂੰ ਲੈ ਕੇ ਜੋ ਲਗਾਤਾਰ, ਕਿਉਂਕਿ ਜਥੇਦਾਰ ਸਾਹਿਬਾਂ ਦੇ ਹਟਾਇਆ ਗਿਆ, ਜਿਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀਆਂ ਹੋ ਰਹੀਆਂ, ਬਿਕਰਮ ਮਜੀਠੀਏ ਦੀ ਵੀ ਐਂਟਰੀ ਹੋਈ ਹੁਣ, ਇਹ ਚੀਜ਼ਾਂ ਉੱਪਰ ਆਪਾਂ ਗੱਲਬਾਤ ਕਰਨਾ ਚਾਹਾਂਗੇ। ਤੇ ਪਹਿਲਾਂ ਆਪਾਂ ਗੱਲਬਾਤ ਕਰਦੇ ਆ ਅਕਾਲੀ ਦਲ ਦੇ ਉੱਪਰ ਜੀ। ਹੁਣ ਇਸ ਸਮੇਂ ਅਕਾਲੀ ਦਲ ਦਾ ਸਿਨੈਰੀਓ ਦੇਖੀਏ ਤਾਂ ਕਿਵੇਂ ਦਾ ਤੁਹਾਨੂੰ ਨਜ਼ਰ ਆ ਰਿਹਾ ਇਸ ਟਾਈਮ?
ਦੇਖੋ, ਖੇਤਰੀ ਪਾਰਟੀ ਦਾ ਕਮਜ਼ੋਰ ਹੋਣਾ ਸਾਡੇ ਸੂਬੇ ਵਾਸਤੇ ਬਹੁਤ ਵੱਡਾ ਨੁਕਸਾਨ ਹੈ।
ਸਾਰੇ ਇਹੀ ਵਿਰੋਧੀ ਵੀ ਇਹੀ ਚੀਜ਼ ਸਵਾਲ ਕਰ ਰਹੇ ਨੇ ਬਾਕੀ।
ਤੇ ਜਿੱਥੋਂ ਤੱਕ ਵੇਖਿਆ ਜਾਵੇ, ਅਕਾਲ ਤਖ਼ਤ ਸਾਹਿਬ ਦੀ ਗੱਲ ਹੈ। ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਿੰਨੇ ਵੀ ਸਿੱਖ ਨੇ, ਅਸੀਂ ਸਾਰੇ ਹੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹਾਂ। ਜੋ ਸੰਦੇਸ਼, ਜੋ ਦਿਸ਼ਾ ਨਿਰਦੇਸ਼, ਜੋ ਹੁਕਮਨਾਮਾ ਅਕਾਲ ਤਖ਼ਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ, ਉਸ ਨੂੰ ਅਸੀਂ ਸਿਰ ਮੱਥੇ ਮੰਨਦੇ ਹਾਂ। ਪਰ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੀ ਇਸ ਗੱਲ ਤੇ ਸਮਝ ਨਹੀਂ ਆਈ ਵੀ ਉੱਥੇ ਸਾਰੇ ਗੁਨਾਹ ਇਹਨਾਂ ਨੇ ਮੰਨ ਲਏ ਤੇ ਬਾਹਰ ਆ ਕੇ ਉਹਨਾਂ ਤੋਂ ਮੁਨਕਰ ਹੋ ਗਏ। ਫਿਰ ਤੁਸੀਂ ਜਾਂ ਤਾਂ ਉੱਥੇ ਝੂਠ ਬੋਲਿਆ ਅਕਾਲ ਤਖ਼ਤ ਦੀ ਛਬੀਲ ਤੇ, ਤੇ ਜਾਂ ਤੁਸੀਂ ਬਾਹਰ ਆ ਕੇ ਬੋਲੇ ਹੋ।
ਹਾਂ, ਕਿਉਂਕਿ ਉੱਥੇ ਤਾਂ ਗੁਨਾਹ ਸਾਰੇ ਉਹ ਕਬੂਲ ਕਰ ਲਏ ਸੀ ਉਹਨਾਂ ਨੇ।
ਉੱਥੇ ਤੁਸੀਂ ਸਾਰੇ ਗੁਨਾਹ ਝੋਲੀ ਅੱਡ ਕੇ ਪਵਾ ਲਏ ਤੇ ਫਿਰ ਤੁਸੀਂ ਬਾਹਰ ਆ ਕੇ ਕਿਉਂ ਮੁੱਕਰੇ?
ਕਿਉਂ ਮੁੱਕਰੇ?
ਤੁਸੀਂ ਇਹ ਗੱਲ ਕਿਉਂ ਕਹੀ ਵੀ ਅਸੀਂ ਇਹ ਕੀਤੇ ਨਹੀਂ ਸੀ, ਅਸੀਂ ਮੰਨ ਲਏ, ਅਸੀਂ ਕਲੇਸ਼ ਨੂੰ ਮੁਕਾਉਣ ਵਾਸਤੇ ਮੰਨ ਲਏ? ਜੇ ਤੁਸੀਂ ਕਲੇਸ਼ ਨੂੰ ਮੁਕਾਉਣ ਵਾਸਤੇ ਮੰਨ ਲਏ ਸੀ ਤਾਂ ਫਿਰ ਤੁਹਾਨੂੰ ਉਧਰ ਆਉਣਾ ਨਹੀਂ ਚਾਹੀਦਾ।
ਲੱਗਦਾ ਨਹੀਂ ਉਸ ਤੋਂ ਬਾਅਦ ਇਹ ਵਿਵਾਦ ਜ਼ਿਆਦਾ ਵੱਧ ਚੁੱਕਿਆ, ਜੋ ਲਗਾਤਾਰ ਜਥੇ ਸਾਹਿਬ ਦੇ ਹਟਾਏ ਗਏ ਨੇ, ਇੱਕ ਦੂਜੇ ਉੱਪਰ ਬਿਆਨਬਾਜ਼ੀ ਸ਼ੁਰੂ ਹੋ ਗਈ ਆ। ਹਾਲਾਂਕਿ ਉੱਥੇ ਇਹ ਵੀ ਕਿਹਾ ਗਿਆ ਸੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਅਕਾਲੀ ਦਲ, ਜਿੰਨੀਆਂ ਵੀ ਅਕਾਲੀ ਦਲ ਨੇ, ਸਾਰੀਆਂ ਚੁੱਲ੍ਹੇ ਸਮੇਟ ਕੇ ਇੱਕ ਥਾਂ ਤੇ ਇਕੱਠੇ ਹੋ ਜਾਓ, ਪਰ ਉਸ ਤੋਂ ਬਾਅਦ ਤਾਂ ਲਗਾਤਾਰ ਸ਼੍ਰੋਮਣੀ
ਬਿਲਕੁਲ ਇੱਕ ਝੰਡੇ ਥੱਲੇ, ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਅਕਾਲੀ ਦਲ ਦਾ ਫਰਜ਼ ਬਣਦਾ ਸੀ, ਜਿਹਦੇ ਤੋਂ ਅਕਾਲੀ ਦਲ ਮੁੱਕਰ ਗਿਆ ਕਹਿ ਲਓ, ਪਿੱਛੇ ਹਟ ਗਿਆ ਕਹਿ ਲਓ, ਜਾਂ ਅਕਾਲੀ ਦਲ ਨੂੰ ਆਪਣੀ ਈਗੋ ਕਹਿ ਲਓ ਵੀ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤਾਂ ਇਸ ਗੱਲ ਤੋਂ ਅਸੀਂ ਬਾਹਰ ਆ ਕੇ ਕੁਝ ਹੋਰ ਕਹਿੰਦੇ ਆ, ਅਕਾਲ ਤਖ਼ਤ ਸਾਹਿਬ ਤੇ ਅਸੀਂ ਕੁਝ ਹੋਰ ਮੰਨਦੇ ਆ। ਪਰ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਹਟਾ ਦੇਣਾ, ਮੈਨੂੰ ਤਾਂ ਕਈ ਕਿਸੇ ਹੱਦ ਤੱਕ ਇਸ ਤਰ੍ਹਾਂ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਫਖਰੇ ਕੌਮ ਦਾ ਜਿਹੜਾ ਅਵਾਰਡ ਵਾਪਸ ਲੈ ਲਿਆ ਗਿਆ ਪ੍ਰਕਾਸ਼ ਸਿੰਘ ਬਾਦਲ ਤੋਂ, ਇਹ ਇਤਿਹਾਸ ਦੇ ਵਿੱਚ ਸ਼ਾਇਦ ਦੋਸਾਂਝ ਜੀ ਪਹਿਲੀ ਵਾਰੀ ਹੋਇਆ ਵੀ ਕਿਸੇ ਬੰਦੇ ਦੀ ਮੌਤ ਤੋਂ ਬਾਅਦ ਜਿਹੜਾ ਹੈਗਾ ਅਵਾਰਡ ਵਾਪਸ ਲੈ ਲੈਣਾ।
ਪਰ ਉਹੀ ਨਾ,
ਉਹ ਅਵਾਰਡ ਬਚਾਉਣ ਵਾਸਤੇ ਅਕਾਲੀ ਦਲ ਤਰਲੋ ਮੱਛੀ ਹੋ ਰਿਹਾ। ਉਹ ਲੋਕ ਕਮੈਂਟ ਕਰ ਰਹੇ ਜਥੇਦਾਰਾਂ ਤੇ ਜਿਹੜੇ ਲੋਕਾਂ ਦੇ ਆਪ ਦੇ ਤੇ ਗੁਨਾਹ ਸੀ ਆਪ ਕੀਤੇ ਵੱਡੇ ਵੱਡੇ ਔਰ ਅਕਾਲ ਤਖ਼ਤ ਸਾਹਿਬ ਤੋਂ ਪੰਥ ਦੇ ਵਿੱਚੋਂ ਛੇਕੇ ਗਏ ਸੀ। ਸਪੋਜ਼ ਕਰੋ ਸੁੱਚਾ ਸਿੰਘ ਲੰਗਾਹ ਤੇ ਇੱਕ ਉਹ ਦੂਸਰਾ ਕੀ ਨਾਂ ਸੀ ਉਹਦਾ,
ਪ੍ਰੇਮ ਸਿੰਘ ਚੰਦੂਮਾਜਰਾ ਸੀ।
ਨਹੀਂ ਨਹੀਂ ਨਹੀਂ, ਇੱਕ ਸੁੱਚਾ ਸਿੰਘ ਲੰਗਾਹ ਸੀ, ਇੱਕ ਉਹ ਵਲਟੋਹਾ।
ਵਿਰਸਾ ਸਿੰਘ ਵਲਟੋਹਾ।
ਯਾਰ ਇਹੋ ਜਿਹੇ ਲੋਕ ਤੁਸੀਂ ਅਕਾਲ ਤਖ਼ਤ ਸਾਹਿਬ ਨੂੰ ਚੈਲੰਜ ਕਰਦੇ ਹੋ। ਇਹਨਾਂ ਨੇ ਸਾਡੇ ਸੰਵਿਧਾਨ ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਅਕਾਲ ਤਖ਼ਤ ਸਾਹਿਬ ਦਾ ਜਿਹੜਾ ਸੰਵਿਧਾਨ ਸੀ, ਜਿਹੜਾ ਢਾਂਚਾ ਸੀ, ਉਹਨੂੰ ਬੜੀ ਵੱਡੀ ਸੱਟ ਜਿਹੜੀ ਮਾਰੀ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਹਨਾਂ ਦੀ ਉੱਥੋਂ ਦੀ ਕਮੇਟੀ ਬਣਾਈ ਸੀ ਇਹਨਾਂ ਨੇ 11 ਬੰਦਿਆਂ ਦੀ, ਉਹ 11 ਬੰਦਿਆਂ ਦੀ ਕਮੇਟੀ ਹੀ ਅਕਾਲ ਤਖ਼ਤ ਸਾਹਿਬ ਤੇ ਜੋ ਕਰੂਗੀ ਕਰੂਗੀ। ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ, ਸੰਸਾਰ ਦੇ ਵਿੱਚ ਸਿੱਖ ਵਸਦੇ ਆ। ਤੁਸੀਂ ਸਾਰਿਆਂ ਦੇ ਮਨਾਂ ਨੂੰ ਠੇਸ ਪਹੁੰਚਾਈ। ਤੁਸੀਂ ਤਾਂ ਆਪਦੇ ਹਲਕੇ ਦੇ ਮੈਂਬਰ ਹੋ, ਜਿਹੜੇ 12 ਮੈਂਬਰ ਹੋ, ਤੁਸੀਂ ਕੀ ਫੈਸਲਾ ਕੀਤਾ? ਹਾਂ, ਅਗਲੀ ਗੱਲ, ਜਿਹੜਾ ਤੁਸੀਂ ਅੱਜ ਜਥੇਦਾਰ ਨਵਾਂ ਬਣਾਤਾ, ਪਹਿਲੀ ਤਾਂ ਗੱਲ ਉਸ ਜਥੇਦਾਰ ਨੂੰ, ਜਥੇਦਾਰ ਸਾਹਿਬ ਨੂੰ ਅੱਜ ਚਲੋ ਸਾਡੇ ਅਕਾਲ ਤਖ਼ਤ ਸਾਹਿਬ ਦੇ ਸਰਵਉੱਚ ਸਾਡੇ ਜਿਹੜੀ ਪਾਰਲੀਮੈਂਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖ਼ਤ ਸਾਹਿਬ ਦੇ ਉਹ ਜਥੇਦਾਰ ਲੱਗ ਗਏ ਨੇ, ਉਹਨਾਂ ਨੇ ਆਪਣਾ ਸੇਵਾ ਕਾਲ ਜਿਹੜਾ ਉਹ ਸੰਭਾਲ ਲਿਆ।
ਹੂੰ
ਪਰ ਇਹ ਕੀ ਗੜਗੱਜ ਸਾਹਿਬ ਨੇ ਇਹਨਾਂ ਨੂੰ ਪੁੱਛਿਆ ਵੀ ਕੀ ਤੁਸੀਂ ਮੈਨੂੰ ਪਹਿਲਾਂ ਵਾਲੇ ਜਥੇਦਾਰਾਂ ਵਾਂਗੂ ਜਲੀਲ ਕਰਕੇ ਲਾਹੋਗੇ?
ਹੂੰ
ਸਵਾਲ ਤਾਂ ਬਣਦਾ ਸੀ ਨਾ, ਉਹਨਾਂ ਦਾ ਪੁੱਛਣਾ ਬਣਦਾ ਸੀ, ਭਾਈ ਮੇਰੀ ਜਿਹੜੀ ਨਿਯੁਕਤੀ ਕਰ ਰਹੇ ਆ ਕਿੰਨੇ ਸਮੇਂ ਤੱਕ ਹੈ?
ਬਿਲਕੁਲ ਬਿਲਕੁਲ। ਹੂੰ
ਕਿ ਜੇ ਤੁਹਾਡੇ ਹੱਕ 'ਚ ਬੋਲੀ ਗਿਆ ਤਾਂ ਮੈਂ ਲੰਮਾ ਸਮਾਂ ਰਹੂੰਗਾ, ਜਿੱਦੇ ਮੈਂ ਤੁਹਾਡੇ ਉਲਟ ਬੋਲਿਆ ਉਹਦੇ ਤੁਸੀਂ ਮੈਨੂੰ ਵੀ ਐਂ ਚੱਲਦਾ ਕਰ ਦੋਗੇ।
ਪਰ ਇਹਦੇ ਵਿੱਚ ਇੱਕ ਚੀਜ਼ ਵੇਖਿਆ ਜਾਂਦਾ, ਜੋ ਵੀ ਫੈਸਲਾ ਹੁੰਦਾ, ਹਾਲਾਂਕਿ ਜਿਵੇਂ ਹੁਣ ਇਸ ਸਮੇਂ ਅਕਾਲੀ ਦਲ ਨੂੰ ਪੂਰਾ ਅਪ ਕਰਨ ਦੇ ਜਿਹੜੇ ਕਹਿੰਦੇ ਅਕਾਲੀ ਦਲ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫੈਸਲਾ ਕਹਿੰਦੇ ਸਿੱਖ ਪੰਥ ਕੀ ਇਹਦੇ ਚ ਸਿੱਖ ਪੰਥ ਦਾ ਹੋ ਗਿਆ ਕਿ ਇੱਕ ਅਕਾਲੀ ਦਲ ਦਾ ਫੈਸਲਾ ਹੈ?
ਹਾਂ, ਨਾ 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 ਨਾ, ਇੱਕ ਅਕਾਲੀ ਦਲ ਨੂੰ ਅਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਕੱਲੇ ਸੁਖਬੀਰ ਸਿੰਘ ਬਾਦਲ ਨੂੰ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ ਹਾਂ,
ਕੱਲੇ ਸੁਖਬੀਰ ਸਿੰਘ ਬਾਦਲ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਅਕਾਲੀ ਦਲ ਨੂੰ ਤਕੜਾ ਕਰਨਾ ਹੁੰਦਾ ਨਾ ਤੇ ਫਿਰ ਹੋਰ ਬੜੇ ਰਾਹ ਸੀ।
ਹੁਣ ਇਹੀ ਹੈ ਨਾ, ਹੁਣ ਜਦੋਂ ਕਿ ਇਹਨਾਂ ਦੇ ਉਲਟ ਬੋਲਦਾ, ਮੰਨ ਲਓ ਜਥੇਦਾਰ ਸਾਹਿਬ ਨੂੰ ਹਟਾਇਆ ਗਿਆ, ਸਾਰੇ ਨਿੰਦਾ ਕਰ ਰਹੇ ਨੇ, ਅਯਾਲੀ ਸਾਹਿਬ ਹੁਣ ਉਹ ਵੀ ਬਿਕਰਮ ਕਹਿੰਦੇ ਉਹਨਾਂ ਨੂੰ ਗੱਦਾਰ ਕਹਿ ਦਿੰਦੇ ਨੇ।
ਦੇਖੋ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਲਾਂਭੇ ਹੋਇਆ ਬੈਠਾ ਅਸਤੀਫਾ ਦੇ ਕੇ, ਜਥੇਦਾਰ ਰਘਬੀਰ ਸਿੰਘ ਜੀ ਤੋਂ ਅਸਤੀਫਾ ਲੈ ਲਿਆ ਗਿਆ।
ਹਾਂ ਬਿਲਕੁਲ, ਲੈ ਗਿਆ।
ਕਮਾਲ ਹੋ ਗਈ, ਤੁਸੀਂ ਇੱਕ ਮਹੀਨੇ ਦੇ ਤੱਕ ਵਿੱਚ ਵਿੱਚ ਮੇਰੇ ਖਿਆਲ 3 ਜਥੇਦਾਰ ਬਦਲਤੇ।
ਹੂੰ
ਇਹ ਕੀ ਪ੍ਰੋਟੋਕਾਲ ਹੈ ਤੁਹਾਡਾ? ਕੀ ਇਹਦੇ ਜੇ ਕੋਈ ਇਹ ਪਹਿਲਾਂ ਦਾ ਕਾਨੂੰਨ ਬਣਿਆ ਹੋਇਆ ਹੈ, ਕੀ ਇਹਦੇ ਵਿੱਚ ਸੋਧ ਨਹੀਂ ਹੋ ਸਕਦੀ?
ਹੂੰ
ਹਰ ਤਰ੍ਹਾਂ ਸਮੇਂ-ਸਮੇਂ ਤੇ ਕਾਨੂੰਨ ਦੇ ਵਿੱਚ ਸੋਧਾਂ ਹੁੰਦੀਆਂ ਆਈਆਂ।
ਹੂੰ
ਇਹ ਕਿਹੜਾ ਕਾਨੂੰਨ ਆ ਭਾਈ ਜਿਹੜਾ ਜਥੇਦਾਰ ਸਾਹਿਬ ਨੇ ਕੋਈ ਬਿਆਨ ਜਦੋਂ ਜੇ ਭਾਈ ਰਣਜੀਤ ਸਿੰਘ ਨੂੰ ਲਾਹਿਆ ਇਹਨਾਂ ਨੇ ਤੇ ਉਹਨਾਂ ਨੇ ਕੀ ਮਾੜਾ ਕਿਹਾ ਸੀ?
ਹੂੰ ਹਾਂ
ਉਹਨਾਂ ਨੇ ਇੰਨੀ ਗੱਲ ਹੀ ਕਹੀ ਸੀ ਵੀ 300 ਸਾਲਾ ਜਿਹੜਾ ਹੈਗਾ ਆਪਾਂ ਸਾਰੇ ਕਲੈਸ਼ ਨੂੰ ਖਤਮ ਕਰਕੇ 300 ਸਾਲਾ ਇਕੱਠੇ ਹੋ ਕੇ ਮਨਾ ਲਈਏ, ਉਸ ਤੋਂ ਬਾਅਦ ਫੇਰ ਆਪਾਂ ਜਿਹੜਾ ਕੁਝ ਕਰਨਾ ਕਰ ਲਾਂਗੇ।
ਹਾਂ ਇਕੱਠੇ, ਹਾਂ, ਪਰ ਜਿਹੜਾ ਅਕਾਲੀ ਦਲ ਦੇ ਉਲਟ ਕੋਈ ਬਿਆਨ ਆਉਂਦਾ, ਜਿਹੜੇ ਕਿ ਉਹਨੂੰ ਬਦਲ ਦਿਓ, ਜੋ ਅਕਾਲੀ ਦਲ ਕਹੂ ਉਹੀ ਹੋਊਗਾ।
ਇਹਨਾਂ ਨੇ ਉਹ ਲਾਤਾ। ਜੇ ਫਿਰ ਜਥੇਦਾਰ ਕਹਿੰਦਾ ਫਿਰ ਉਹ ਭਾਈ ਤੁਸੀਂ ਨਾ ਲਾਓ।
ਹਾਂ, ਫਿਰ ਸਿੱਖ ਪੰਥ ਦੀ ਗੱਲ ਤਾਂ ਕੋਈ ਹੋਈ ਨਹੀਂ ਇਹਦੇ ਵਿੱਚ।
ਬਿਲਕੁਲ ਬਿਲਕੁਲ, ਨਾ ਨਾ, ਇਕੱਲੇ ਬਾਦਲ ਪੰਥ, ਬਾਦਲ
ਹਾਂ ਬਿਲਕੁਲ। ਹੂੰ
ਜਿਹੜਾ ਬਾਦਲ ਪਰਿਵਾਰ ਨੂੰ ਸਮਰਪਿਤ ਆ ਗੱਲ ਉਹਦੀ ਹੋਣੀ ਹੈ।
ਹੂੰ
ਪੰਥ ਦੀ ਗੱਲ ਕਦੋਂ ਕਰਨ ਦਿੰਦੇ ਇਹ? ਪੰਥ ਦੀ ਗੱਲ ਤਾਂ ਸਾਡੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਦੇ ਕੀਤੀ ਇਹਨਾਂ ਨੇ?
ਹੂੰ ਬਿਲਕੁਲ।
ਭਾਖੜਾ ਡੈਮ ਸਾਡਾ ਸੀ ਚਲਿਆ ਗਿਆ, ਕਿਤੇ ਉਹਦੀ ਗੱਲ ਕੀਤੀ ਇਹਨਾਂ ਨੇ? ਸਾਡੀ ਨੌਜਵਾਨੀ ਜਹਾਜ਼ ਭਰ ਭਰ ਬਾਹਰ ਜਾ ਰਹੀ ਹੈ, ਕਦੇ ਉਹਦੀ ਨੌ ਗੱਲ ਕੀਤੀ?
ਹੂੰ
ਕਦੇ ਨਸ਼ਿਆਂ ਤੇ ਗੱਲ ਕੀਤੀ ਕਿਸੇ ਨੇ? ਉਹ ਯਾਰ ਕੱਲੇ ਅਕਾਲੀ ਦਲ ਨੂੰ ਬਚਾਉਣ ਦੀ ਖਾਤਰ ਤੁਸੀਂ ਸਾਰਾ ਪੰਥ ਹੈ ਜਿਹੜਾ ਉਹਨੂੰ ਖੂਹ 'ਚ ਤਾਂ ਨਾ ਸਿੱਟੋ।
ਹੂੰ
ਕੀ ਕਰਦੇ ਹੋ ਤੁਸੀਂ? ਕੀ ਗਲਤੀ ਸੀ ਭਾਈ ਆਪਣੇ ਦੀ, ਇਹਨਾਂ ਦੀ ਹਰਪ੍ਰੀਤ ਸਿੰਘ ਜੀ ਦੀ?
ਹੂੰ ਉਹਨਾਂ ਨੇ ਬਹੁਤ ਕਿਰਦਾਰ ਕੁਸ਼ੀ ਕੀਤੀ ਗਈ ਹੈ।
ਕੀ ਗਲਤੀ ਸੀ ਉਹਨਾਂ ਦੀ? ਕਿਰਦਾਰ ਕੁਸ਼ੀ ਕੀਤੀ ਗਈ।
ਹੂੰ
ਮੈਂ ਮਹਿਸੂਸ ਨਾ ਕਰਿਓ, ਵਿਕਾਊ ਮੀਡੀਆ, ਮੁੱਲ ਦਾ ਮੀਡੀਆ ਲਿਆ ਕੇ ਮੁੱਲ ਦੇ ਬੰਦੇ ਖੜੇ ਕਰਕੇ ਤੁਸੀਂ ਉਹਦੇ ਉਲਟ ਪ੍ਰਚਾਰ ਕਰਾਇਆ।
ਹੂੰ
ਹਜੇ ਵੀ ਨਹੀਂ ਤੁਸੀਂ ਹਟਦੇ।
ਰੌਲਾ ਉਹੀ ਨੇ, ਪਹਿਲਾਂ ਦੋਸ਼ ਦਿਸੇ ਨਹੀਂ ਤੇ ਅੱਜ ਦੋਸ਼ ਦਿਸ ਗਏ ਤੇ ਉਹਨੂੰ ਭੰਡਣ ਹੀ ਬਹੁਤ ਲੱਗ ਗਏ।
ਜਦੋਂ ਤੁਸੀਂ ਜਥੇਦਾਰ ਸਾਹਿਬ ਲਾਉਣੇ ਆ ਕਿ ਅਕਾਲ ਤਖ਼ਤ ਸਾਹਿਬ ਦਾ ਜਦੋਂ ਵੀ ਜਥੇਦਾਰ ਲੱਗਦਾ ਹੈ, ਕੀ ਉਹਨਾਂ ਦੀ ਪਹਿਲਾਂ ਵੈਰੀਫਾਈ ਨਹੀਂ ਹੁੰਦੀ ਵੀ ਭਾਈ ਇਹਨੇ ਕੋਈ ਉਹੋ ਜਿਹਾ ਕੰਮ ਤਾਂ ਨਹੀਂ ਕੀਤਾ ਜਿਹੜਾ ਸਾਡੀ ਕੌਮ ਦੇ ਸਾਹਮਣੇ ਸਾਡੀ ਪੱਗ ਨੀਵੀਂ ਹੋਵੇ?
ਇਹ ਮੈਨੂੰ
ਪਰ ਅਗਲੀ ਗੱਲ, ਜਦੋਂ ਜਥੇਦਾਰ ਸਾਹਿਬ ਲੱਗਦਾ ਹੈ ਉਦੋਂ ਸਾਰੀਆਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ, ਹੋਰ ਸੰਪਰਦਾਵਾਂ ਦੇ ਮੁਖੀ, ਹੋਰ ਟਕਸਾਲਾਂ ਦੇ ਮੁਖੀ ਸਾਰੇ ਇਕੱਠੇ ਹੋ ਕੇ ਜਥੇਦਾਰ ਸਾਹਿਬ ਨੂੰ ਸਰੋਪਾਓ ਭੇਟ ਕਰਦੇ ਆ, ਦਸਤਾਰਾਂ ਭੇਟ ਕਰਦੇ ਆ। ਤੇ ਜਦੋਂ ਜਥੇਦਾਰ ਸਾਹਿਬ ਦੀ ਕਿਰਦਾਰ ਕੁਸ਼ੀ ਤੇ ਜਥੇਦਾਰ ਸਾਹਿਬ ਨੂੰ ਲਾਹੁਣਾ ਹੁੰਦਾ, ਉਦੋਂ ਕੱਲੀ ਸ਼੍ਰੋਮਣੀ ਕਮੇਟੀ ਲਾਹ ਦਿੰਦੀ ਆ ਵੀ ਇਹ ਕਿੱਥੋਂ ਦਾ ਕਾਨੂੰਨ ਆ।
ਮੈਨੂੰ ਲੱਗਦਾ ਇਸੇ ਚੀਜ਼ਾਂ ਕਰਕੇ ਧਾਮੀ ਸਾਹਿਬ ਵੀ ਅਸਤੀਫਾ ਦੇ ਗਏ ਨਾ, ਕਿਉਂਕਿ ਉਹਨੂੰ ਬਣਾਉਣ ਦੀ
ਧਾਮੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਬੜੇ ਪੜ੍ਹੇ ਲਿਖੇ ਨੇ ਔਰ ਇੱਕ ਇਹੋ ਜਿਹਾ ਇਨਸਾਨ ਹੈ ਜਿਹੜਾ ਪ੍ਰਧਾਨ ਹੁੰਦਿਆਂ ਹੋਇਆਂ ਵੀ ਕੋਈ ਉਹਦੇ ਵਿੱਚ ਜ਼ਿਆਦਾ ਈਗੋ ਨਹੀਂ, ਉਹ ਆਪਣੀ ਐਕਟਿਵਾ ਤੇ ਅਕਸਰ ਵੇਖੇ ਜਾ ਸਕਦੇ ਆ। ਉਹਨਾਂ ਨੂੰ ਕੋਈ ਇਹੋ ਜਿਹਾ ਲਾਲਚੀ ਬੰਦਾ ਨਹੀਂ ਹੈਗਾ ਉਹ। ਪਰ ਇਹ ਲੋਕ ਆ ਜਿਹੜੇ ਇਹ ਆਪਦੇ ਨਿੱਜੀ ਸਵਾਰਥਾਂ ਵਾਸਤੇ ਅਕਾਲ ਤਖਤ ਨੂੰ ਵੀ ਵਰਤਦੇ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਵਰਤਦੇ ਆ।
ਕਿਤੇ ਕਿਤੇ ਇਹ ਚੀਜ਼ਾਂ ਬੈਕਫੁੱਟ ਤੇ ਅਕਾਲੀ ਦਲ ਜਾ ਰਿਹਾ, ਮੇਰੇ ਹਿਸਾਬ ਨਾਲ ਅੱਗੇ ਨਹੀਂ ਆ ਸਕਦਾ।
ਹਾਂ ਬਿਲਕੁਲ। ਅੱਜ ਹੁਣ ਗੜਗੱਜ ਸਾਹਿਬ ਜੀ ਨੇ ਆਪਣਾ ਸੇਵਾ ਸੰਭਾਲੀ ਹੈ। ਅੱਜ ਕਿਹੜੀ ਮਰਜ਼ਾਦਾ ਦੀ ਪਾਲਣਾ ਹੋਈ ਹੈ ਬਈ? 2 ਵੱਜ ਕੇ ਤੜਕੇ 50 ਮਿੰਟ ਤੇ ਮੇਰੇ ਖਿਆਲ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਵੀ ਉਸ ਵੇਲੇ ਨਹੀਂ ਹੁੰਦਾ।
ਪ੍ਰਕਾਸ਼ ਨਹੀਂ ਨਹੀਂ।
ਤੁਸੀਂ ਅੱਜ ਕਿਸ ਮਰਜ਼ਾਦਾ ਦੀ ਪਾਲਣਾ ਕੀਤੀ ਹੈ ਵੀ ਅੱਜ ਤੁਸੀਂ ਜਥੇਦਾਰ ਸਾਹਿਬ ਨੂੰ ਸੇਵਾ ਸੰਭਾਲੀ ਹੈ, ਕਿਹੜੀ ਮਰਜ਼ਾਦਾ ਦੀ ਪਾਲਣਾ ਕੀਤੀ ਹੈ? ਸਾਰੀਆਂ ਤੁਸੀਂ ਯਾਰ ਘਾਣ ਕਰਤਾ ਮਰਜ਼ਾਦਾ ਦਾ। ਸਿੱਖ ਪੰਥ ਦਾ ਅਕਾਲ ਤਖ਼ਤ ਸਾਹਿਬ ਦਾ ਹੁਕਮ ਪ੍ਰਧਾਨ ਮੰਤਰੀ ਦੇ ਕੰਨ ਚੀਰ ਕੇ ਲੰਘਦਾ ਹੁੰਦਾ ਸੀ। ਅੱਜ ਇਸ ਤਰ੍ਹਾਂ ਲੱਗ ਰਿਹਾ ਵੀ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੁਕਮਨਾਮਾ ਜਿਹੜਾ ਲਾਗੂ ਹੁੰਦਾ ਤੇ ਅੰਦਰ ਹੀ ਖਤਮ ਹੋ ਜਾਂਦਾ। ਅੱਜ ਜਿਹੜਾ ਅਕਾਲ ਤਖ਼ਤ ਸਾਹਿਬ ਦਾ ਇਹਨਾਂ ਨੇ ਪੰਥ ਪ੍ਰਸਤੀਆਂ ਨੇ, ਚਾਹੀਦਾ ਤਾਂ ਇਹਨਾਂ ਨੂੰ ਇਹ ਸੀ ਵੀ ਇਹ ਲੜਾਈ ਪੰਥ ਦੀ ਲੜਦੇ, ਲੜਾਈ ਸਿੱਖ ਕੌਮ ਦੀ ਲੜੀ ਜਾਂਦੀ, ਲੜਾਈ ਸਾਡੇ ਇਤਿਹਾਸ ਦੀ ਲੜੀ ਜਾਂਦੀ, ਲੜਾਈ ਸਾਡੀਆਂ ਕਿਤਾਬਾਂ ਦੇ ਵਿੱਚੋਂ ਜਿਹੜਾ ਇਤਿਹਾਸ ਹਟਾਇਆ ਗਿਆ ਉਹਦੀ ਲੜੀ ਜਾਂਦੀ, ਤੇ ਲੜਾਈ ਯਾਰ ਇਹ ਆਪਣੇ ਪਰਿਵਾਰ ਦੀ ਲੜ ਰਹੇ ਆ।
ਬਿਲਕੁਲ।
ਲੜਾਈ ਆਪਣੇ ਪਰਿਵਾਰ ਦੀ ਲੜ ਰਹੇ ਵੀ ਅਸੀਂ ਆਪਣੀ ਕੁਰਸੀ ਕਿਵੇਂ ਬਚਾਉਣੀ ਆ, ਲੜਾਈ ਕੁਰਸੀ ਦੀ ਲੜ ਰਹੇ ਆ ਯਾਰ, ਕਮਾਲ ਹੋ ਗਈ।
ਕੁਰਸੀ ਬਚਾਉਣੀ ਮੈਂ ਕੋਈ ਹੋਈ ਨਾ ਵੀ ਕੋਈ ਸਿੱਖ ਪੰਥ ਦੀ ਗੱਲ ਨਹੀਂ, ਪਰ ਮੇਨ ਤਾਂ ਹੁਣ ਕੱਲੇ ਦੀ ਕੁਰਸੀ ਦੀ ਰਹਿ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਬੜੇ ਸੰਘਰਸ਼ਾਂ ਚੋਂ ਨਿਕਲੀ ਪਾਰਟੀ, ਜੈਤੋ ਵਰਗੇ ਮੋਰਚੇ, ਚੱਪੜ ਚਿੜੀ ਦੇ, ਜਾਂ ਜਿੰਨੇ ਵੀ ਇਹਨਾਂ ਨੇ ਰੇਲ ਰੋਕੋ, ਚਾਬੀਆਂ ਦਾ ਮੋਰਚਾ ਹੋਵੇ, ਇਹਨਾਂ ਨੇ ਬੜੇ ਵੱਡੇ ਸੰਘਰਸ਼ਾਂ ਚੋਂ ਨਿਕਲ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ।
ਬਿਲਕੁਲ। ਮੋਰਚੇ।
ਮਹੰਤਾਂ ਤੋਂ ਕਬਜ਼ੇ ਛਡਾਏ, ਇਹ ਉਦੋਂ ਵੱਡੇ ਮਹੰਤ ਆ ਗਏ, ਇਹ ਉਦੋਂ ਵੱਡੇ ਮਹੰਤ ਬਣ ਕੇ ਬਹਿ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਔਰ ਜਿਸ ਬੰਦੇ ਨੇ ਅਕਾਲ ਤਖ਼ਤ ਸਾਹਿਬ ਨਾਲ ਮੱਥਾ ਲਾਇਆ, ਅਕਾਲ ਤਖ਼ਤ ਮਹਾਨ ਹੈ, ਸਿੱਖ ਕੌਮ ਦੀ, ਸਿੱਖ ਪੰਥ ਦੀ ਸ਼ਾਨ ਹੈ।
ਬਿਲਕੁਲ ਮਹਾਨ, ਬਿਲਕੁਲ।
ਸਾਨੂੰ ਸਿੱਖਾਂ ਨੂੰ ਸ਼ੁਰੂ ਤੋਂ ਕਿਹਾ ਜਾਂਦਾ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ।
ਗੁਰੂ ਮਾਨਿਓ।
ਅਸੀਂ ਉਹਦੇ ਫਲਸਫੇ ਦੇ ਬਿਲਕੁਲ ਉਲਟ ਚੱਲ ਰਹੇ ਹਾਂ।
ਬਿਲਕੁਲ।
ਅਸੀਂ ਨਾ ਤਾਂ ਗੁਰੂ ਗ੍ਰੰਥ ਨੂੰ ਗ੍ਰੰਥ ਮੰਨਦੇ ਹਾਂ, ਉਹਨੂੰ ਪੜ੍ਹ ਪੜ੍ਹ ਗੱਡੇ ਲੱਦੀ ਜਾਂਦੇ ਹਾਂ।
ਗੁਰੂ ਗ੍ਰੰਥ ਨੂੰ ਤਾਂ ਅਸੀਂ ਮੰਨੀ ਜਾਂਦੇ ਆ, ਪਰ ਜਿਹੜਾ ਗੁਰੂ ਗ੍ਰੰਥ ਦੀ, ਅਸੀਂ ਗੁਰੂ ਗ੍ਰੰਥ ਦੀ ਕੋਈ ਵੀ ਨਹੀਂ ਮੰਨਦੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਬਾਣੀ ਲਿਖੀ, ਅਸੀਂ ਉਹਨੂੰ ਨਹੀਂ ਮੰਨਦੇ, ਅਸੀਂ ਉਹਨੂੰ ਮੰਨਦੇ ਹਾਂ। ਇਹਦੇ ਵਿੱਚ ਜਿਹੜੀ ਸਾਡੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ, ਜਿਹੜੀ ਐਗਜ਼ੈਕਟਿਵ ਦੀ ਇਹਨਾਂ ਦੀ ਕਮੇਟੀ ਹੈ, ਇਹ ਬਹੁਤ ਹੀ ਮਾੜਾ ਕੰਮ ਕੀਤਾ। ਔਰ ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਜੋ ਅਕਾਲ ਤਖ਼ਤ ਸਾਹਿਬ ਨੂੰ ਮੰਨਦਾ ਹੈ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਇਸ ਗੱਲ ਨਾਲ, ਮਨਾਂ ਤੇ ਬੜੀ ਭਾਰੀ ਸੱਟ ਵੱਜੀ ਹੈ। ਸਵੇਰੇ ਉੱਠ ਖੜੋ ਜਾਂ ਹੁਣ ਤੁਸੀਂ ਫੇਸਬੁੱਕ ਖੋਲ ਲਓ, ਸਿਰਫ ਇਹੀ ਗੱਲ ਚੱਲ ਰਹੀ ਹੈ। ਇਹ ਸਾਡੀ ਛਵੀ ਭਾਰਤ ਦੇ ਵਿੱਚ ਖਰਾਬ ਨਹੀਂ ਹੋਈ ਤਾਂ ਮੈਨੂੰ ਦੱਸੋ ਕੀ ਗੱਲ ਹੋਈ? ਜਿੱਥੋਂ ਦਾ ਹੁਕਮਨਾਮਾ ਸਰਕਾਰਾਂ ਬਾਹਰ ਦੀਆਂ ਵੀ ਹਿੱਲ ਜਾਂਦੀਆਂ ਸੀ ਵੀ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ।
ਬਿਲਕੁਲ।
ਅਕਾਲ ਤਖ਼ਤ ਸਾਹਿਬ ਤੇ ਉਸ ਬੰਦੇ ਨੂੰ ਤਲਬ ਕੀਤਾ ਜਾਂਦਾ ਜਿਹੜਾ ਪੂਰਨ ਗੁਰਸਿੱਖ ਹੋਵੇ, ਦੂਜੇ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ। ਪਰ ਇਹਨਾਂ ਨੇ ਕੀ ਕੀਤਾ ਬਈ? ਕਾਹਦੀ ਤੁਸੀਂ ਸਜ਼ਾ ਦਿੱਤੀ ਹੈ? ਪਹਿਲਾਂ ਇਹਨਾਂ ਨੇ ਕਿਹੋ ਜਿਹੇ ਕੰਮ ਕੀਤੇ ਤੇ ਕਿਹੋ, ਠੀਕ ਹੈ ਤੁਹਾਨੂੰ ਸਜ਼ਾ ਲੱਗ ਗਈ ਨਾ, ਹੁਣ ਤੁਸੀਂ ਉਹ ਸਜ਼ਾ ਦਾ ਬਦਲਾ ਲੈ ਰਿਹਾ ਅਕਾਲੀ ਦਲ ਜਥੇਦਾਰ।
ਉਹੀ ਕਿਉਂਕਿ ਇੱਥੇ ਵੇਖਿਆ ਗਿਆ ਨਾ, ਕਿਉਂਕਿ ਇਸ ਵਿੱਚ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਸਜ਼ਾ ਸੁਣਾਈ ਗਈ ਹੈ ਅਕਾਲੀ ਦਲ ਦੇ ਆਗੂ ਨੂੰ, ਹਰਪ੍ਰੀਤ ਸਿੰਘ ਖਾਲਸਾ ਜੀ ਦਾ ਬੜਾ, ਜਥੇਦਾਰ ਦਾ ਬੜਾ ਮੂਹਰੇ ਉਹਨਾਂ ਨੇ ਮੂਹਰੀ ਹੋ ਕੇ ਰੋਲ ਨਿਭਾਇਆ ਸੀਗਾ। ਮੈਨੂੰ ਲੱਗਦਾ ਉਹ ਚੀਜ਼ਾਂ ਦਾ ਹੀ ਇਹਨਾਂ ਨੂੰ ਉਹ ਜਿਹੜਾ ਉਹ ਸਜ਼ਾ ਮਿਲਦੀ ਨਜ਼ਰ ਆ ਰਹੀ ਹੈ ਵੀ ਇਹਨਾਂ ਨੇ ਸੁਖਬੀਰ ਨੂੰ ਵੀ ਸਵਾਲ ਕੀਤਾ, ਵਿਰਸਾ ਸਿੰਘ ਵਲਟੋਹਾ ਨੂੰ ਵੀ ਕੀਤਾ, ਸਾਰਿਆਂ ਨੂੰ ਠੋਕ ਕੇ ਜਵਾਬ ਉਹਨਾਂ ਤੋਂ ਮੰਗੇ ਉਹਨਾਂ ਤੋਂ।
ਬਿਲਕੁਲ। ਦੇਖੋ, ਜਦੋਂ ਅੱਜ ਆਪਾਂ ਬੋਲੀ ਜਾਂਦੇ ਆ, ਇਹ ਕਿਤੇ ਡਿਲੀਟ ਨਹੀਂ ਹੋਣਾ। ਕੱਲ ਨੂੰ ਕਿਤੇ ਆਪਾਂ ਮੁੱਕਰਾਂਗੇ ਤੇ ਆਹ ਚੀਜ਼ਾਂ ਵੀ ਸਾਹਮਣੇ ਆਉਣੀਆਂ ਵੀ ਤੁਸੀਂ ਆਹ ਉੱਥੇ ਬੋਲ ਰਹੇ ਸੀ, ਦੱਸੋ।
ਭਾਈ ਹੁਣ ਬਿਲਕੁਲ।
ਗੱਲ ਦੇਖੋ, ਜਿਹੜੀ ਗੱਲ ਸਹੀ ਹੈ ਯਾਰ, ਸਹੀ ਨੂੰ ਸਹੀ ਮੰਨ ਲਓ। ਜੇ ਕਾਂਗਰਸ ਦੀ ਗੱਲ ਕਰੀਏ ਆਪਾਂ, ਲਓ ਥੋੜੀ ਜਿਹੀ ਵਿਸ਼ੇ ਤੋਂ ਹਟ ਜਾਂਦੇ ਆ। ਹਰੇਕ ਰਾਹੁਲ ਗਾਂਧੀ ਨੂੰ ਪੱਪੂ ਨਹੀਂ ਕਹਿੰਦੇ ਰਹੇ ਵੀ ਰਾਹੁਲ ਗਾਂਧੀ ਪਿੱਛੇ ਹਟ ਜੇ ਕਾਂਗਰਸ ਬਚ ਸਕਦੀ ਹੈ। ਉਹ ਮਾਂ ਪੁੱਤ ਪਿੱਛੇ ਹਟੇ ਨਹੀਂ?
ਬਿਲਕੁਲ।
ਉਹ ਤੁਸੀਂ ਉਹਨਾਂ ਤੋਂ ਹੀ ਸਬਕ ਸਿੱਖ ਲਓ। ਜੇ ਅਕਾਲੀ ਦਲ ਨੂੰ ਬਚਾਉਣਾ ਹੈ, ਕੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਤੋਂ ਬਿਨਾਂ ਕੋਈ ਹੋਰ ਬੰਦਾ ਹੀ ਹੈ ਨਹੀਂ ਪ੍ਰਧਾਨਗੀ ਦੇ ਕਾਬਲ? ਸਾਡਾ ਤਾਂ ਇਹ ਮੁੱਦਾ ਨਹੀਂ, ਅਸੀਂ ਤਾਂ ਕਾਂਗਰਸੀ ਬੰਦੇ ਆ, ਸਾਨੂੰ ਤਾਂ ਇਹ ਗੱਲ ਕਹਿਣ ਦਾ ਅਧਿਕਾਰ ਨਹੀਂ, ਪਰ ਫਿਰ ਵੀ ਅਸੀਂ ਪੰਜਾਬ ਦੇ ਹਮਦਰਦ ਹਾਂ, ਪੰਜਾਬ ਹਿਤੈਸ਼ੀ ਹੈ, ਪੰਜਾਬੀ ਦੇ ਹਿਤੈਸ਼ੀ ਹੈ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਲੜਾਈ ਲੜਨੀ ਚਾਹੀਦੀ ਸੀ ਭਾਖੜਾ ਡੈਮ ਦੀ, ਵੀ ਸਾਡੀ ਮੈਂਬਰੀ ਖਤਮ ਕਰਤੀ, 2 ਸਾਲ ਦਾ ਕਾਰਜਕਾਲ ਉਸੇ ਦਾ ਵਧਾਤਾ। ਸਾਨੂੰ ਲੜਾਈ ਤਾਂ ਉਹ ਲੜਨੀ ਚਾਹੀਦੀ ਸੀ।
ਇਹ ਇਹਨਾਂ ਨੇ ਜੰਗ ਹੋਰ ਸ਼ੁਰੂ ਕਰ ਲਈ ਹੈ।
ਇਹਨਾਂ ਨੇ ਲੜਾਈ ਹੋਰ ਸ਼ੁਰੂ ਕਰ ਲਈ। ਤੁਹਾਨੂੰ ਲੜਾਈ ਬੇਰੁਜ਼ਗਾਰੀ ਦੀ ਲੜਨੀ ਚਾਹੀਦੀ ਸੀ ਵੀ ਮੁੰਡੇ ਬੇਰੁਜ਼ਗਾਰ ਫਿਰਦੇ ਆ, ਸੈਂਟਰ ਗਵਰਨਮੈਂਟ ਨੇ ਕਿਹਾ ਸੀ ਅਸੀਂ ਇੰਨੀ ਨੌਕਰੀਆਂ ਦੇਵਾਂਗੇ। ਤੁਹਾਨੂੰ ਲੜਾਈ ਪੈਟਰੋਲ ਡੀਜ਼ਲ ਦੀ ਲੜਨੀ ਚਾਹੀਦੀ ਸੀ, ਕੱਚੇ ਤੇਲ ਦਾ ਭਾਅ ਸਾਨੂੰ ਅੱਜ ਵੀ ਇਸ ਭਾਅ ਮਿਲਦੇ ਆ। ਤੁਹਾਨੂੰ ਲੜਾਈ ਨਸ਼ਿਆਂ ਦੀ ਲੜਨੀ ਚਾਹੀਦੀ ਸੀ। ਲੜਾਈ ਤੁਹਾਨੂੰ ਸਾਡੇ ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਦੇ ਹੁਣ ਮਾਰਚ ਆ ਗਈ, ਹੁਣ ਇਦੂੰ ਗਾਂਹ ਲੁੱਟ ਹੋਣੀ ਕਿਤਾਬਾਂ ਦੀ, ਸਾਨੂੰ ਉੱਥੇ ਲੜਨੀ ਚਾਹੀਦੀ ਸੀ। ਲੜਾਈ ਸਾਨੂੰ ਇਸ ਗੱਲ ਦੀ ਲੜਨੀ ਚਾਹੀਦੀ ਸੀ ਵੀ ਸਾਡੇ ਮੁੰਡੇ ਜਹਾਜ਼ ਭਰ ਭਰ ਅਮਰੀਕਾ ਭੇਜੀ ਜਾਂਦਾ।
ਤੇ ਲੜਾਈ ਤੁਸੀਂ ਲੜ ਰਹੇ ਹੋ ਆਪਣੇ ਘਰ ਦੀ ਯਾਰ, ਆਪਣੀ ਕੁਰਸੀ ਬਚਾਉਣ ਦੀ ਲੜ ਰਹੇ ਹੋ ਲੋਕਾਂ ਦੇ ਸਿਰ ਮੋਢੇ ਤੇ ਰੱਖ ਕੇ।
ਮੋਗਾ ਹੋਇਆ, ਸਿੱਖ ਪੰਥ ਕਹਿੰਦੇ, ਸਿੱਖ ਪੰਥ ਦਾ ਫੈਸਲਾ, ਸਿੱਖ ਪੰਥ।
ਸਿੱਖ ਪੰਥ ਨੂੰ ਕੋਈ ਨੁਕਸਾਨ ਨਹੀਂ, ਸਿਰਫ ਬਾਦਲ ਨੂੰ, ਪਰਿਵਾਰ ਨੂੰ ਨੁਕਸਾਨ ਹੈ।
ਪਰਿਵਾਰ ਨੂੰ ਨੁਕਸਾਨ ਹੈ।
ਉਹਨਾਂ ਦੀ ਆਪਦੀ ਨਿੱਜੀ ਜਿਹੜੀ ਹੈਗੀ ਕੁਰਸੀ, ਉਹਨੂੰ ਖਤਰਾ ਬਣਿਆ ਖੜਾ। ਉਹਦੇ ਵਿੱਚ ਇਹ ਹੁਣ ਜੀ ਅਸੀਂ ਜਿਹੜੀ ਉਹ ਐਗਜ਼ੈਕਟਿਵ ਕੋਲ ਚਲੀ ਗਈ ਆ, ਅਸੀਂ ਨੋਟਿਸ ਕੱਢਾਂਗੇ। ਕਾਰਨ ਮਜੀਠੀਆ ਜੀ ਦਾ ਵੀ ਅੰਦਰੋਂ ਅੰਦਰੋਂ ਉਹ ਵੀ ਬੋਲੇ ਆ, ਕਿਉਂਕਿ ਉਹਨਾਂ ਦਾ ਪੁਰਾਣਾ ਪਿਛੋਕੜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਹਨਾਂ ਦੇ ਦਾਦਾ ਜੀ ਸੁੰਦਰ ਸਿੰਘ ਮਜੀਠੀਆ, ਮੇਰੇ ਖਿਆਲ ਸ਼ਾਇਦ ਉਹ ਪਹਿਲੇ ਪ੍ਰਧਾਨ ਸੀ। ਦੇਖੋ, ਅਕਾਲੀ ਫੂਲਾ ਸਿੰਘ ਜੀ ਹੋਣੀ ਜਥੇਦਾਰ ਰਹੇ ਨੇ। ਉਦੋਂ ਮਗਰੋਂ ਜਿੰਨੀ ਗਿਰਾਵਟ, ਬਾਬਾ ਭਾਈ ਰਣਜੀਤ ਸਿੰਘ ਜੀ ਨੂੰ ਇਹਨਾਂ ਨੇ ਜਲੀਲ ਕਰਕੇ ਲਾਹਿਆ, ਜਥੇਦਾਰ ਹਰਪ੍ਰੀਤ ਜੀ ਨੂੰ ਜਲੀਲ ਕਰਕੇ ਲਾਹਿਆ, ਜਥੇਦਾਰ ਰਘਬੀਰ ਸਿੰਘ ਜੀ ਨੂੰ ਕਰਤਾਰ ਕੁਰਸੀ। ਉਹ ਯਾਰ, ਤੁਸੀਂ ਸਾਡੇ ਸਿਰਮੌਰ ਆਗੂ, ਜਿਸ ਬੰਦੇ ਨੂੰ ਅਸੀਂ ਅਕਾਲ ਤਖ਼ਤ ਸਾਹਿਬ ਦੀ ਜ਼ਿੰਮੇਵਾਰੀ ਦੇ ਕੇ ਉਹਦੇ ਅੱਗੇ ਸਮਰਪਿਤ ਹੋ ਜਾਂਦੇ ਆ, ਤੁਸੀਂ ਉਹਨਾਂ ਦੇ ਦੋਸ਼ ਮੜ੍ਹਦੇ ਹੋ, ਤੁਹਾਨੂੰ ਸ਼ਰਮ ਹਯਾ ਹੈ ਮਾੜੀ ਮੋਟੀ?